ਫੌਜੀ ਮੂਰੇ ਕਰ ਲਈ ਪਰਚੀ ਮੜੀ।
ਅੱਜ ਅਸੀਂ ਖੜੇ ਹਾਂ ਪਿੰਡ ਲਹਿਲ ਖੁਰਦ ਦੇ ਵਿੱਚ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਇਕਾਈ ਲਹਿਲ ਖੁਰਦ ਵੱਲੋਂ ਅੱਜ ਛਮਾਹੀ ਫੰਡ ਕੀਤਾ ਜਾਣਾ ਹੈ। ਜੋ ਪਿਛਲਾ ਛੇ ਮਹੀਨਿਆਂ ਦਾ ਹਿਸਾਬ ਕਿਤਾਬ ਹੈ, ਉਹਦਾ ਪੂਰਾ ਹਿਸਾਬ ਕਰਕੇ ਆਡਿਟ ਹੋ ਕੇ ਪਿੰਡ ਦੀ ਸੱਥ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਲਿਸਟਾਂ ਲਾਤੀਆਂ, ਅਨਾਉਂਸਮੈਂਟ ਕਰਤੀ। ਅੱਜ ਤੋਂ ਜਿਹੜਾ ਇਹ ਫੰਡ ਹੈ, ਇਹਦੀ ਸ਼ੁਰੂਆਤ ਕਰਨ ਲੱਗੇ ਹਾਂ ਤੇ ਸਾਰੀਆਂ ਪਿੰਡ ਇਕਾਈਆਂ ਨੂੰ, ਬਲਾਕ ਲਹਿਰੇ ਦੀ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਅੱਗੇ ਸੰਘਰਸ਼ ਆਪਣੇ ਤਿੱਖੇ ਹੋਣੇ ਨੇ। ਬਿਜਲੀ ਬੋਰਡ ਨੂੰ ਵੇਚਣ ਦੀ ਸਰਕਾਰ ਦੀ ਤਿਆਰੀ ਹੈ। ਬਿਜਲੀ ਐਕਟ ਦੋ ਹਜ਼ਾਰ ਪੱਚੀ ਆ ਗਿਆ, ਇਸ ਕਰਕੇ ਜਿਹੜੀਆਂ ਲੜਾਈਆਂ ਨੇ ਆਪਣੀਆਂ ਤਿੱਖੀਆਂ ਹੋਣੀਆਂ ਨੇ। ਜ਼ਮੀਨਾਂ ਦੇ ਮਸਲੇ ਨੇ, ਜਿਉਂਦ ਪਿੰਡ ਦੇ ਲੇਲੇ ਵਾਲਾ, ਦੂਨੇ ਵਾਲਾ, ਆਪਾਂ ਪਿਛਲੇ ਸਮੇਂ ਦੇ ਵਿੱਚ ਬਠੋਈ ਕਲਾਂ ਪਟਿਆਲੇ ਦੇ ਵਿੱਚ ਇਹ ਲੜਾਈਆਂ ਆਪਣੇ ਸਿਰ ਤੇ ਖੜੀਆਂ ਨੇ। ਇਸ ਕਰਕੇ ਬੇਨਤੀ ਕਰਦੇ ਹਾਂ ਲਹਿਰੇ ਬਲਾਕ ਦੀਆਂ ਸਾਰੀਆਂ ਪਿੰਡ ਇਕਾਈਆਂ ਨੂੰ ਕਿ ਸਮਾਂ ਹੁਣ ਲੇਟ ਨਾ ਹੋ, ਪਿੰਡਾਂ ਪਿੰਡਾਂ ਦੇ ਵਿੱਚ ਫੰਡ ਇਕੱਠਾ ਕੀਤਾ ਜਾਵੇ। ਧੰਨਵਾਦ।